Waheguru ji ka Khalsa, Waheguru ji ki Fateh. ਸੰਗਤ ਜੀ, ਤੁਸੀਂ ਮੇਰੇ ਪਿੱਛੇ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਗੁਰੂ ਕਾ ਲਾਹੌਰ ਦੇ।
ਅੱਜ ਦੀ ਇਸ ਵੀਡੀਓ ਵਿੱਚ ਅਸੀਂ ਦਰਸ਼ਨ ਕਰਾਂਗੇ Gurudwara Guru Ka Lahore, ਗੁਰਦੁਆਰਾ Paud Sahib ਅਤੇ ਗੁਰਦੁਆਰਾ Triveni Sahib ਦੇ, ਜੋ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ Gurudwara Sahib ਹਨ। ਆਓ ਸੰਗਤ ਜੀ, ਬਿਨਾਂ ਦੇਰ ਕੀਤੇ ਆਪਣੀ ਇਸ Gurudwara Sahib ਦੇ ਦਰਸ਼ਨ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਆਪਣੇ ਚੈਨਲ ਤੇ Gurudwara Sahib ਦੇ ਦਰਸ਼ਨ ਦੀ ਵੀਡੀਓਜ਼ ਪਾਉਂਦੇ ਰਹਿੰਦੇ ਹਾਂ। ਤੇ ਆਓ ਹੁਣ ਦਰਸ਼ਨ ਕਰਦੇ ਹਾਂ Gurudwara Sahib ਦੇ। ਸੰਗਤ ਜੀ, ਇਹ ਹੈ ਗੁਰਦੁਆਰਾ ਗੁਰੂ ਕਾ ਲਾਹੌਰ, ਜੋ ਕਿ Bilaspur Himachal ਪ੍ਰਦੇਸ਼ ਦੇ ਵਿੱਚ ਸਥਿਤ ਹੈ। ਇਹ ਸਥਾਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਸੰਬੰਧਿਤ ਹੈ। ਇਤਿਹਾਸ ਦੇ ਪੱਖੋਂ ਦੇਖੀਏ ਤਾਂ ਇਸ ਅਸਥਾਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਵਿਆਹ ਮਾਤਾ ਜੀਤ ਕੌਰ ਜੀ ਨਾਲ ਹੋਇਆ। ਮਾਤਾ ਜੀਤ ਕੌਰ ਜੀ ਲਾਹੌਰ ਦੇ ਰਹਿਣੇ ਵਾਲੇ ਸਨ ਤੇ ਗੁਰੂ ਸਾਹਿਬ ਜੀ ਨੇ ਬਰਾਤ ਲੈ ਕੇ ਲਾਹੌਰ ਜਾਣ ਤੋਂ ਮਨਾ ਕਰ ਦਿੱਤਾ। ਇਤਿਹਾਸ ਵਿੱਚੋਂ ਇਹਦੇ ਦੋ ਪੱਖ ਮਿਲਦੇ ਹਨ। ਇੱਕ ਤਾਂ ਇਹ ਵੀ ਲਾਹੌਰ ਉਸ ਟਾਈਮ ਬਹੁਤ ਦੂਰ ਪੈਂਦਾ ਸੀ ਤੇ ਸਾਰੀ ਬਰਾਤ ਨੂੰ ਲਿਜਾਣ ਦੀ ਵਿਵਸਥਾ ਨਾ ਹੋਣ ਕਾਰਨ ਗੁਰੂ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਦੇ ਕੋਲ ਹੀ ਲਾਹੌਰ ਵਸਾਉਣ ਦਾ ਨਿਰਣਾ ਕੀਤਾ। ਤੇ ਇਤਿਹਾਸ ਵਿੱਚ ਦੂਜਾ ਤੱਥ ਇਹ ਵੀ ਮਿਲਦਾ ਹੈ ਵੀ ਗੁਰੂ ਸਾਹਿਬ ਜੀ ਨੇ ਕਿਹਾ ਵੀ ਜਿੱਥੇ ਸਾਡੇ ਵੱਡਿਆਂ ਦੀ ਸ਼ਹਾਦਤ ਹੋਈ ਹੈ, ਉੱਥੇ ਅਸੀਂ ਬਰਾਤ ਲੈ ਕੇ ਨਹੀਂ ਜਾਵਾਂਗੇ। ਸੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦੇ ਕੋਲ ਹੀ ਇੱਕ ਨਗਰ ਵਸਾਇਆ, ਜਿਹਦਾ ਨਾਮ ਲਾਹੌਰ ਰੱਖਿਆ ਗਿਆ। ਬਾਅਦ ਵਿੱਚ ਇਹਦਾ ਨਾਮ ਗੁਰੂ ਜੀ ਦੇ ਨਾਲ ਸੰਬੰਧਿਤ ਹੋਣ ਕਰਕੇ ਗੁਰੂ ਕਾ ਲਾਹੌਰ ਪੈ ਗਿਆ।
ਅੱਜ ਵੀ ਬਸੰਤ ਪੰਚਮੀ ਵਾਲੇ ਦਿਨ ਮਹਾਰਾਜ ਜੀ ਦਾ ਵਿਆਹ ਪੁਰਬ ਬੜੀ ਹੀ ਖੁਸ਼ੀ ਅਤੇ ਸ਼ਰਧਾ ਨਾਲ ਇੱਥੇ ਮਨਾਇਆ ਜਾਂਦਾ ਹੈ। Gurudwara Sahib ਦੇ ਵਿੱਚ ਹੋਰ ਵੀ ਇਤਿਹਾਸਿਕ ਸਥਾਨ ਹਨ। ਤੁਸੀਂ ਜਦ ਵੀ ਦਰਸ਼ਨਾਂ ਨੂੰ ਆਓ, ਇਹ ਇਤਿਹਾਸਿਕ ਸਥਾਨਾਂ ਦੇ ਦਰਸ਼ਨ ਜ਼ਰੂਰ ਕਰਿਓ। ਆਓ ਸੰਗਤ ਜੀ, ਹੁਣ ਚੱਲਦੇ ਹਾਂ ਦੂਸਰੇ Gurudwara Sahib ਵੱਲ, ਜਿਹੜਾ ਕਿ ਗੁਰੂ ਕਾ ਲਾਹੌਰ Gurudwara Sahib ਦੇ ਬਿਲਕੁਲ ਹੀ ਕੋਲ ਹੈ। ਇਹ Gurudwara Sahib ਦਾ ਨਾਮ ਹੈ ਗੁਰਦੁਆਰਾ Paud Sahib, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਘੋੜੇ ਨੇ ਆਪਣੇ ਪੈਰ ਲਾਉਣ ਨਾਲ ਹੀ ਇੱਕ ਖਾਰੇ ਪਾਣੀ ਦਾ ਚਸ਼ਮਾ ਉੱਥੇ ਕੱਢ ਦਿੱਤਾ ਸੀ। ਹੁਣ ਇੱਥੇ ਬਹੁਤ ਸੋਹਣਾ Gurudwara Sahib ਸੁਭਾਏਮਾਨ ਹੈ, ਜੋ ਕਿ ਸੰਗਤਾਂ ਦਰਸ਼ਨ ਕਰ ਸਕਦੀਆਂ ਹਨ। Gurudwara Sahib ਦੇ ਆਸ-ਪਾਸ ਦਾ ਵਾਤਾਵਰਣ ਬਹੁਤ ਹੀ ਸ਼ਾਂਤ ਅਤੇ ਸੋਹਣਾ ਹੈ। ਚਾਰੋਂ ਪਾਸੇ ਸਾਨੂੰ ਵੱਡੇ-ਵੱਡੇ ਪਹਾੜ ਦੇਖਣ ਨੂੰ ਮਿਲ ਜਾਂਦੇ ਹਨ। ਆਓ ਸੰਗਤ ਜੀ, ਹੁਣ ਚੱਲਦੇ ਹਾਂ ਤੀਸਰੇ Gurudwara Sahib ਵੱਲ, ਜਿਹਦਾ ਨਾਮ ਹੈ ਗੁਰਦੁਆਰਾ Triveni Sahib. ਇਸ ਜਗ੍ਹਾ ਵਿੱਚ ਪਾਣੀ ਦੀ ਦਿੱਕਤ ਹੋਣ ਕਰਕੇ ਸੰਗਤਾਂ ਨੇ ਗੁਰੂ ਮਹਾਰਾਜ ਜੀ ਅੱਗੇ ਬੇਨਤੀ ਕੀਤੀ ਵੀ ਸਾਨੂੰ ਇੱਥੇ ਪੀਣ ਦਾ ਪਰਿਆਪਤ ਪਾਣੀ ਨਹੀਂ ਹੈਗਾ, ਗੁਰੂ ਮਹਾਰਾਜ ਜੀ ਕਿਰਪਾ ਕਰਕੇ ਸਾਨੂੰ ਇੱਥੇ ਪਾਣੀ ਦੀ ਵਿਵਸਥਾ ਕੀਤੀ ਜਾਵੇ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਕਰਪਾ ਬਰਛਾ, ਜਿਹੜਾ ਕਿ ਹੁਣ ਗੁਰਦੁਆਰਾ ਅਨੰਦਪੁਰ ਸਾਹਿਬ ਵਿੱਚ ਤੁਸੀਂ ਦਰਸ਼ਨ ਕਰ ਸਕਦੇ ਹੋ, ਗੁਰੂ ਮਹਾਰਾਜ ਜੀ ਨੇ ਆਪਣਾ ਉਹ ਕਰਪਾ ਬਰਛਾ ਤਿੰਨ ਵਾਰ ਧਰਤੀ ਵਿੱਚ ਮਾਰਿਆ ਤੇ ਉੱਥੋਂ ਪਾਣੀ ਦੀਆਂ ਤਿੰਨ ਧਾਰਾਵਾਂ ਨਿਕਲ ਆਈਆਂ, ਜਿਨ੍ਹਾਂ ਨੂੰ ਗੰਗਾ, ਜਮਨਾ ਅਤੇ ਸਰਸਵਤੀ ਕਿਹਾ ਗਿਆ। ਜਿੱਥੇ ਇਹ ਤਿੰਨ ਧਾਰਾਵਾਂ ਇਕੱਠੀਆਂ ਹੋਈਆਂ, ਇਹਨੂੰ ਤ੍ਰਿਵੇਣੀ ਦਾ ਨਾਮ ਦਿੱਤਾ ਗਿਆ, ਜਿਹਦੇ ਨਾਲ ਕਿ ਮਹਾਰਾਜ ਜੀ ਨੇ ਸੰਗਤਾਂ ਦੀ ਪਾਣੀ ਦੀ ਦਿੱਕਤ ਨੂੰ ਦੂਰ ਕੀਤਾ, ਨਾਲ ਹੀ ਇਹ ਇਤਿਹਾਸਿਕ ਸਥਾਨ ਸਾਨੂੰ ਬਖਸ਼ਿਆ, ਜਿਹਦਾ ਨਾਮ ਹੁਣ ਗੁਰਦੁਆਰਾ Triveni Sahib ਹੈ। ਅੱਜ ਵੀ ਸੰਗਤਾਂ ਇੱਥੋਂ ਆ ਕੇ ਤ੍ਰਿਵੇਣੀ ਦਾ ਜਲ ਛਕਦੀਆਂ ਹਨ। Gurudwara Sahib ਦੇ ਵਿੱਚ ਹੀ ਤੁਹਾਨੂੰ ਸਰੋਵਰ ਦੇ ਦਰਸ਼ਨ ਵੀ ਹੋ ਜਾਣਗੇ। ਸੰਗਤ ਜੀ, ਇਤਿਹਾਸ ਬੇਅੰਤ ਹੈ। ਇਤਿਹਾਸ ਦੀ ਸਾਂਝ ਕਰਦਿਆਂ ਜਾਣੇ ਅਣਜਾਣੇ ਵਿੱਚ ਕੋਈ ਭੁੱਲ ਗਲਤੀ ਹੋ ਗਈ ਹੋਵੇ ਤਾਂ ਸੰਗਤ ਬਖਸ਼ਣਯੋਗ ਹੈ। ਸਤਿਗੁਰ ਜੀ ਅੱਗੇ ਮੇਰੀ ਅਰਦਾਸ ਹੈ ਵੀ ਆਪ ਸਭ ਸੰਗਤਾਂ ਨੂੰ ਆਪਣੇ ਇਤਿਹਾਸਿਕ ਸਥਾਨਾਂ ਦੇ ਦਰਸ਼ਨ ਦੀਦਾਰੇ ਬਖਸ਼ਿਸ਼ ਕਰਨ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਹ ਵੀਡੀਓ ਨੂੰ LIKE, SHARE ਅਤੇ ਸਾਡੇ ਚੈਨਲ msingh1313 ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਤਾਂ ਜੋ ਤੁਸੀਂ ਸਾਡੀਆਂ ਆਉਣ ਵਾਲੀਆਂ ਵੀਡੀਓ ਵੀ ਦਰਸ਼ਨ ਕਰ ਸਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।